ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਜੋ ਕਿ ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਹੀ ਕਿਸੇ ਦਾ ਫਾਇਦਾ ਹੋ ਜਾਂਦਾ ਸੱਜਣੋ, ਕੋਈ ਮਾਤੜ ਗਰੀਬ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਅੱਜ ਦੀ ਖਾਸ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਬਾਈ ਹਰਚੰਦ ਦੇ ਫਾਰਮ ਤੇ ਪਹੁੰਚੇ ਆ ਸੱਜਣੋ। ਇੱਕ ਵੈੜ ਆ ਸੱਜਣੋ ਤੇ ਡਿਟੇਲ ਕਰਦੇ ਆ ਸਾਂਝੀ, ਬਾਕੀ ਰੇਟ ਬਿਲਕੁਲ ਜਾਇਜ਼ ਹੋਊਗਾ। ਠੀਕ ਆ ਜੀ, ਕਰਦੇ ਆ ਗੱਲਬਾਤ ਬਾਈ ਹਰਚੰਦ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੰਧੂ ਸਾਹਿਬ ਕੀ ਹਾਲ ਜੀ?
ਚੜ੍ਹਦੀ ਕਲਾ ਕਾਇਮ ਸਿੱਧਾ।
ਵਧੀਆ ਵਧੀਆ ਜੀ ਵਧੀਆ, ਹੋਰ ਸੁਣਾਓ?
ਆਪ ਜੀ ਨੂੰ ਮੁਬਾਰਕਾਂ ਨਵੇਂ ਮਕਾਨਾਂ ਦੀਆਂ, ਹਨਾ।
ਤੁਹਾਨੂੰ ਮੁਬਾਰਕਾਂ ਜੀ, ਹਾਂ ਤੁਹਾਨੂੰ ਮੁਬਾਰਕਾਂ ਜੀ।
ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਗੁਰੂ ਰਾਮਦਾਸ ਮਹਾਰਾਜ ਜੀ, ਹਨਾ।
ਚਲੋ ਮਾਲਕ ਕਰੋ।
ਇਸੇ ਤਰ੍ਹਾਂ ਹੀ ਭਰਾਵਾ ਕਾਰੋਬਾਰਾਂ ਦੇ ਸਿਰ ਤੇ ਉੱਡੇ ਫਰੀਦਾ ਨਹੀਂ।
ਉੱਡੇ ਜੀ ਉੱਡੇ।
ਹਾਂ, ਤੇ ਜੇ ਚੱਲਦੇ ਰਹਿਣ ਤੇ ਪਰਿਵਾਰ ਵੀ ਖੁਸ਼ ਤੇ ਆਪ ਵੀ ਖੁਸ਼।
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਤੇ ਹੋਰ ਹੁਣ ਲਿਆਵਾਂਗੇ ਮਾਲ ਫਿਰ।
ਹੁਣ ਮਾਲ ਲਿਆਵਾਂਗੇ ਕਿ ਇੱਧਰ ਕਰਕੇ ਨਾ ਵੀਹ ਕੁ ਦਿਨ ਪੱਚੀ ਲੰਘ ਗਏ, ਫਿਰ ਘਰ ਘੁਰ ਇੱਧਰ ਬਣਾ ਲਿਆ।
ਠੀਕ ਆ। ਹੂੰ ਤੇ ਦੂਜੀਆਂ ਗਈਆਂ ਵੇਖੀਆਂ?
ਦੂਜੀਆਂ ਦੋ ਤੇ ਵੇਖ ਗਈਆਂ ਤੇ ਇੱਕ ਥੋੜੀ ਆਪਣੀ ਕੱਚੀ, ਉਹ ਚੱਲ ਅਜੇ ਦਸਾਂ ਦਿਨਾਂ ਨੂੰ ਪਾਵਾਂਗੇ।
ਅੱਛਾ ਠੀਕ ਆ
ਹਾਂਜੀ, ਇਹਦਾ ਕਰਕੇ ਨਾ ਫਿਰ।
ਠੀਕ ਆ।
ਹਾਂਜੀ, ਇੱਕੋ ਇੱਕੋ ਹੀ ਪਾਉਣੀ ਅੱਜ, ਦੋ ਤੁਹਾਡੇ ਸਾਹਮਣੇ।
ਤੇ ਇੱਕੋ ਇਹੋ ਪਾਈਏ, ਐਡਰੈਸ ਕਰ ਲਗੇ ਨੋਟ ਵੀਰੇ।
ਹਾਂਜੀ, ਪਿੰਡ ਸੁਰ ਸਿੰਘ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਸਤਾਨਵੇਂ ਅੱਠ ਸੌ ਛੇ ਪੰਜਾਹ ਦੋ ਇਕਹੱਤਰ।
ਹੂੰ ਹੂੰ ਤੇ ਸਟਾਰਟਿੰਗ ਕਰੀਏ, ਕਿੰਨੇ ਦੁੱਧ ਤੋਂ ਸਟਾਰਟਿੰਗ ਹੈ ਬਾਈ?
ਵੀਰ ਜੀ ਇਹਦੇ ਥੱਲੇ ਦਸ ਕੁ ਲੀਟਰ ਦੁੱਧ ਹੈਗਾ।
ਦਸ ਕਿਲੋ।
ਹਾਂਜੀ
ਕਿਆ ਬਾਤ ਯਾਰ, ਥਣ ਬੜਾ ਚੰਗਾ ਲੱਗਾ। ਹੈਂ,
ਹਾਂਜੀ, ਆਈ ਲੇਟ ਹੀ ਆ ਗਈ ਸਵੇਰੇ, ਤਕਰੀਬਨ ਸਾਢੇ ਕੁ ਸੱਤ ਵਜੇ ਦੀ ਚਵਾਈ ਹੋ ਗਈ ਹੈ।
ਅੱਛਾ, ਚੁਆਈ ਵੀ ਚੰਗੀ ਹੋ ਗਈ ਵੀਰੇ।
ਚਵਾਈ ਵੀ ਬਹੁਤ ਚੰਗੀ ਹੈ, ਸਾਨੂੰ ਚੰਗਾ ਵਾ।
ਅੱਛਾ, ਵਾਹ ਕਿਆ ਬਾਤ ਹੈ, ਹਨਾ।
ਹਾਂਜੀ ਹਾਂਜੀ ਹਾਂਜੀ, ਵੰਗਾ ਵੰਗਾ ਪਾ ਕੇ ਨਾ ਇਹਦਾ ਪੱਟੇ ਪੁੱਟੇ ਪਾ ਕੇ ਸਾਂਭੀ ਸੋਭੀ ਨਹੀਂ ਕਿਸੇ, ਬਾਕੀ ਸੋਹਣੀ ਸੁੱਖੀ ਚੱਲ ਰਹਿ ਆ।
ਬਿਲਕੁਲ ਵਾਕਈ ਯਾਰ। ਹੂੰ ਬਈ ਥਣ ਕਿਹੜਾ ਲੱਗਾ? ਥਣ ਦੀ ਵੈਰਾਈਟੀ ਪੁੱਛ ਗਈ ਤੈਨੂੰ।
ਹਾਂ ਤੇ ਤੁਹਾਨੂੰ ਵੀ ਪਤਾ ਹੋਊਗਾ, ਮੈਨੂੰ ਕੀ ਪਤਾ ਆਉਂਦਾ ਮੈਂ ਤੇ। ਹਾਂਜੀ, ਆਹ ਵੇਖੋ ਮੂੰਹ ਮਾ।
ਥਣ ਦੀ ਵੈਰਾਈਟੀ ਤਾਂ ਨਹੀਂ ਪਤਾ। ਹੂੰ ਫੇਸ ਕੁਆਲਿਟੀ ਠੀਕ ਆ।
ਹਾਂਜੀ, ਬਾਕੀ ਮਤਲਬ ਵੇਖ ਲਿਆ ਕਰੋ ਜੀ,
ਕਈ ਭੈਣ ਭਰਾ ਦਿੰਦੇ ਸੁੰਬਾ, ਕੋਈ ਦੁੰਬਾ ਆਖ ਦਿੰਦਾ, ਕੋਈ ਨੋਕ ਵਾਲਾ ਆਖ ਦਿੰਦਾ ਏ।
ਚਲੋ ਜੋ ਮਰਜ਼ੀ ਆਖੀ ਜਾਣ, ਜਿੱਦਾਂ ਕਿਸੇ ਦਾ ਰੋਗ ਆਉਂਦਾ।
ਖੁੱਲ ਗਈ।
ਹਾਂਜੀ,
ਇਹਨੂੰ ਕਿਹੜਾ ਥਣ ਕਿਹੜਾ ਉਹਦਾ ਦਈਏ ਸਾਨੂੰ?
ਇਹਨੂੰ ਉਹਦਾ ਜਿਹੜਾ ਮਰਜ਼ੀ ਆਪੇ ਭੈਣ ਭਰਾਵਾਂ ਦੇ ਦੇਣਾ ਜਿੰਨਾ।
ਇਹਨੂੰ ਦੇ ਦਈਏ ਖੁੰਬ ਵਾਲਾ, ਹਨਾ, ਜਿਵੇਂ ਖੁੰਬ ਖਿੜੀ ਹੁੰਦੀ ਹੈ ਨਾ, ਐਵੇਂ ਆ। ਕੀ ਬਾਤ ਹੈ। ਲਓ ਜੀ ਸੱਜਣੋ, ਤੋਰਾ ਤਾਰਾ ਬੜਾ ਘੋੜੀ ਵਰਗਾ ਤੇ ਦਸ ਕਿਲੋ ਮੌਕੇ ਦਾ ਦੁੱਧ ਵੀਰੇ, ਪੱਕੀ ਗੱਲ ਹਨਾ।
ਦਸ ਲੀਟਰ ਦੁੱਧ।
ਹੂੰ ਰੰਗ ਪ੍ਰਿੰਟ ਸੱਜਣੋ ਬੜਾ ਕਰਾਓ ਸੰਗ ਦੇ ਲੈ ਆ ਬਈ। ਕੀ ਬਾਤ ਯਾਰ, ਥਾਲੇ ਵਾ ਬੜਾ ਸੋਹਣਾ ਲੱਗਾ, ਕਰਮ ਵਾਲੀ ਜੀਂਦੀ ਰਵੇ।
ਡਰਦੀ ਆ ਕੜੀ ਥੋੜੀ, ਕੱਢੀ ਨਹੀਂ।
ਹੂੰ ਠੀਕ ਆ, ਕੋਈ ਨਾ
ਚਲੋ ਜੀ,
ਤੋਰ ਦੇ ਮੇਰਾ ਆਪਣਾ ਇੱਥੇ ਬੰਨ੍ਹ ਇੱਥੇ ਵਿਖਾ ਦਿੰਦੇ ਫਿਰ, ਹਨਾ। ਕਿਆ ਬਾਤ ਹੈ।
ਲਓ ਜੀ ਬਾਈ, ਕੀਮਤ ਕੀ ਕਰਦੀ?
ਕੀਮਤ ਇਹਦੀ ਤੀਹ ਹਜ਼ਾਰ ਰੁਪਈਆ।
ਅੱਛਾ,
ਹਾਂਜੀ, ਦੋ ਹਜ਼ਾਰ ਛੱਡ ਦਾਂਗੇ ਜੀ।
ਦੋ ਹਜ਼ਾਰ।
ਦੋ ਹਜ਼ਾਰ ਰੁਪਈਆ, ਅਠਾਈ ਹਜ਼ਾਰ ਦੇ ਦੇ ਦਾਂਗੇ।
ਧਾਰਾਂ ਮਰਵਾਉਣੀਆਂ?
ਧਾਰਾ ਵੇਖ ਲਓ, ਜਾਂਦੇ ਮਰਾ ਦਿੰਦੇ ਜਾਂਦੇ।
ਮਰਵਾ ਦੇ ਯਾਰ, ਧਾਰਾਂ ਧੂਰਾਂ ਵਿੱਚ ਮਰਵਾ ਦੇ।
ਹਾਂਜੀ,
ਦੋ ਹਜ਼ਾਰ ਨਾ ਛੱਡ, ਹਾਂ ਨਾ ਕਰਦੇ ਪੱਕੀ ਆਪੇ ਹੋਰ ਕਰਦੇ
ਸਤਾਈ ਹਜ਼ਾਰ ਦੇ ਦੇ ਦਾਂਗੇ ਜੀ। ਨਹੀਂ ਹੋਰ ਇਹਦਾ ਤੁਹਾਨੂੰ ਪਤਾ ਦਸ ਲੀਟਰ ਨਹੀਂ।
ਪੱਚੀ ਹਜ਼ਾਰ ਦੀ ਲਾਸਟ ਕਰਦੇ, ਸੌ ਰੁਪਈਆ ਛੋੜ ਕਰਨੀ। ਜਿਹਨੂੰ ਚੰਗੀ ਲੱਗੇ ਪੱਚੀ ਹਜ਼ਾਰ ਦੀ ਲੈ ਜੇ, ਨਹੀਂ ਤੇ ਬੱਝੀ ਰਹਿਣ ਦੇ, ਹਨਾ ਬਾਈ?
ਠੀਕ ਆ ਜੀ। ਜਿੰਨੂੰ ਕੋਈ ਜਾਪਦਾ ਵਾ ਭਰਮ ਆ, ਇੱਥੇ ਆ ਕੇ ਚੋਲੇ, ਠੀਕ ਆ ਕਿ ਨਹੀਂ?
ਆ ਦਸ ਕਿਲੋ ਦੁੱਧ ਆ।
ਆਹੋ, ਆਪਦੀ ਤਸੱਲੀ ਕਰਕੇ ਲੈ ਜਾ, ਆਪਾਂ ਨੂੰ ਕੋਈ ਚਿੰਤਾ ਨਹੀਂ ਇਹਦੀ।
ਹਾਂ, ਦਸ ਕਿਲੋ ਦੁੱਧ ਹੋਊਗਾ।
ਦਸ ਲੀਟਰ ਆ, ਜਿੰਨੇ ਆਨਲਾਈਨ ਮੰਗਾਉਣੀ ਨੌ ਲੀਟਰ ਦੀ ਗਾਰੰਟੀ ਹੋਊ।
ਨੌ ਚੋਣ ਓਕੇ ਹੋ ਐਦਾਂ ਹੀ ਹਨਾ, ਬਹਿ ਜੇ ਭਾਵੇਂ।
ਚੋਣ ਚੰਗੇ ਬਹੁਤ ਵਧੀਆ, ਚੋਣ ਚਾਣ ਵਧੀਆ।
ਚੱਲ ਵੀਰੇ ਧਾਰਾਂ ਮਰਵਾ ਦੇ।
ਪਾ ਚੁੱਕ ਲਓ, ਵੰਡ ਲਿਆ।
ਵੈੜ ਵਾਕਈ ਚੰਗੀ ਸੋਨਾ ਏ। ਤੇ ਆਨਲਾਈਨ ਲਈ ਤੁਹਾਨੂੰ ਜਿਹਨੇ ਆਨਲਾਈਨ ਮੰਗਾਉਣੀ ਨੌ ਕਿਲੋ, ਦੂਜੇ ਨੂੰ ਦਸ ਕਿਲੋ, ਜਿਹਨੇ ਆ ਕੇ ਤਸੱਲੀ ਕਰਨੀ ਸੱਜਣੋ। ਤੇ ਧਾਰਾਂ ਧੂਰਾਂ ਮਰਵਾ ਕੇ ਤੁਹਾਨੂੰ ਥੋੜੀਆਂ ਬਾਰੀਆਂ ਇੱਕ ਦੋ ਜੈਸ ਕਰਵਾ ਦਿੰਨੇ ਆ। ਦੂਰੋਂ ਨੇੜੋਂ ਜਿਹਨੇ ਭੈਣ ਭਰਾ ਨੇ ਆਉਣਾ, ਉਹ ਕੋਈ ਵੀ ਪਰੇਸ਼ਾਨੀ ਨਾ ਭੈਣ ਭਰਾ ਨੂੰ ਆਵੇ। ਲਓ ਜੀ, ਲਓ ਜੀ ਸੱਜਣੋ, ਸਾਫ ਸ਼ੂਫ ਕਰਕੇ ਤੇ ਜਿਹੜੀ ਓਕੇ ਹੋ ਗਈ ਆ ਵੈੜ, ਪਸਮਾਈ ਆ ਤੇ ਧਾਰ ਧੂਰ ਜਿਹੜੀ ਬੜੀ ਗੋਲ ਫੁਹਾਰਾ ਪੈਂਦਾ ਸੱਜਣੋ, ਬਾਹਲੀ ਜ਼ਿਆਦਾ ਚੰਗੀ ਚੋਣ ਜਾਣ। ਠੀਕ ਆ। ਤੇ ਇਹ ਆ ਮਗਰਲੇ ਥਣਾਂ ਦਾ ਪਸਮਾ ਚਵਾ, ਚੈੱਕ ਕਰੋ। ਮਗਰਲੇ ਥਣਾਂ ਦੀ ਵੀ ਗੋਲ ਫੁਹਾਰਾ ਸੱਜਣੋ, ਬਿਲਕੁਲ ਕੋਈ ਭੂਰ ਛੱਟਾ ਨਹੀਂ ਹੈ, ਕੋਈ ਕੁਛ ਨਹੀਂ ਹੈ। ਬਾਕੀ ਤੁਹਾਨੂੰ ਜੈਸ ਕਰਾਤੀ, ਰਹਿਣ ਦੋ ਬਈ। ਬਾਕੀ ਆਪਣੀ ਜੈਸ ਕਰੇ ਆ ਕੇ, ਜਿਹੜਾ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਏ ਕੋਈ ਵੀ ਮੇਰਾ ਭੈਣ ਭਰਾ। ਰਿਕੁਐਸਟ ਹੁੰਦੀ ਹਰ ਵੀਡੀਓ ਦੇ ਵਿੱਚ, ਤਸੱਲੀ ਕਰਿਆ ਕਰੋ, ਨਰਖ ਪਰ ਕਰਿਆ ਕਰੋ, ਬਾਅਦ ਚ ਕਿਸੇ ਨੂੰ ਕੋਈ ਲਾਮਾ ਨਾ ਦਿਆ ਕਰੋ, ਕਿਉਂਕਿ ਪੈਸੇ ਬੜੇ ਔਖੇ ਸੱਜਣੋ ਬਣਦੇ, ਪੈਸੇ ਦੀ ਕਦਰ ਕਰਿਆ ਕਰੋ। ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।